ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਆ, ਉਹ ਵੀ ਤੁਹਾਡੇ ਤੇ ਇਤਰਾਜ਼ ਜਤਾ ਰਹੇ ਆ, ਕਹਿੰਦੇ ਕਿ ਮੈਂ ਮੂਸੇਵਾਲਾ ਦੇ ਇਨਸਾਫ ਦੀ ਗੱਲ ਕੀਤੀ ਤੇ ਸਿੱਧੂ ਮੂਸੇਵਾਲਾ ਦੇ ਫਾਦਰ ਸਾਹਿਬ ਕਹਿੰਦੇ ਸੁਖਪਾਲ ਖਹਿਰਾ ਦੇ ਹੱਕ 'ਚ ਪ੍ਰਚਾਰ ਕੀਆ, ਉਹਨਾਂ ਨੇ ਇਸ ਚੀਜ਼ ਤੇ ਇਤਰਾਜ਼ ਜਤਾਇਆ।
ਇਤਰਾਜ਼ ਤਾਂ ਬੇਟਾ ਉਹ ਵੱਡੇ ਨੇ, ਵੈਸੇ ਸਤਿਕਾਰਯੋਗ ਨੇ ਆਪਣੇ, ਹਨਾ, ਮੈਂ ਉਹਨਾਂ ਦੇ ਤੇ ਕੋਈ ਨਿੱਜੀ ਟਿੱਪਣੀ ਤਾਂ ਨਹੀਂ ਕਰਨੀ ਚਾਹੁੰਦਾ, ਪਰ ਉਹਨਾਂ ਦੀ ਆਪਣੀ ਰਾਏ ਹੈ ਵੀ ਉਹਨਾਂ ਨੂੰ ਮੇਰਾ ਇਸ ਤਰ੍ਹਾਂ ਕਾਂਗਰਸ ਦੀ ਸਿੱਧੀ ਸਪੋਰਟ ਕਰਨਾ ਨਹੀਂ ਚੰਗਾ ਲੱਗਿਆ,
ਹੂੰ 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 ਹੂੰ
ਕਿਉਂਕਿ ਕਾਂਗਰਸ ਨੂੰ ਮੈਂ ਕੋਈ ਸੌਦਾ ਥੋੜ੍ਹਾ ਕੀਤਾ ਕਿਸੇ ਨਾਲ ਵੀ ਮੈਂ ਤਾਂ ਕਿਸੇ ਗੱਲ ਲਈ ਕਾਂਗਰਸ ਬੇਸਿਕ ਰੂਪ ਦੇ ਵਿੱਚ ਮੈਂ ਕਾਂਗਰਸੀ ਸੀ, ਮੇਰੇ ਬੇਟੇ ਨੇ ਵਿਧਾਨ ਸਭਾ ਕਾਂਗਰਸ ਤੋਂ ਲੜੀ ਹੈ, ਤਾਂ ਉਹ ਵੀ ਐਸਾ ਮੈਂ ਜਾਣਾ ਤਾਂ ਉੱਧਰਲੇ ਪਾਸੇ, ਮੰਨ ਲਓ ਮੈਂ ਆਜ਼ਾਦ ਚੋਣ ਵੀ ਲੜ ਲੈਂਦਾ,
ਹੂੰ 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 ਜੀ।
ਮੈਂ ਲੋਕਾਂ ਨੂੰ ਥੋੜ੍ਹਾ ਬਹੁਤਾ ਬੁੱਧੂ ਬਣਾ ਸਕਦਾ ਸੀ ਇਸ ਮਾਮਲੇ 'ਚ ਵੀ ਮੈਂ ਤਾਂ ਆਜ਼ਾਦ ਹਾਂ ਜੀ, ਮੈਨੂੰ ਵੋਟਾਂ ਪਾ ਦਿਓ, ਪਾ ਦਿੰਦੇ ਮੈਨੂੰ, ਹੈ ਨਾ।
ਹੂੰ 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 ਹੂੰ
ਪਰ ਉਸ ਤੋਂ ਬਾਅਦ ਮੈਂ ਫੇਰ ਜਾ ਕੇ ਕਾਂਗਰਸ ਨਾਲ ਜਾ ਕੇ ਰਲ ਜਾਂਦਾ।
ਹੂੰ
ਤੇ ਜੇ ਮੈਂ ਆਪਣੇ ਆਪ ਨੂੰ ਸਪਸ਼ਟ ਕਰਤਾ ਹੈ ਨਾ ਵੀ ਮੈਂ ਤਾਂ ਜੀ ਯਾਰ ਇੱਕ ਮੈਂ ਸ਼ੁਰੂ ਤੋਂ ਕਾਂਗਰਸੀ ਹਾਂ, ਮੈਂ ਕਾਂਗਰਸ ਨਾਲ ਹੀ ਕੰਮ ਕਰ ਰਿਹਾ ਹਾਂ, ਤੁਹਾਨੂੰ ਚੰਗਾ ਲੱਗੇ ਤੁਸੀਂ ਪਾ ਦਿਓ, ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਇਸ ਗੱਲ ਨੂੰ ਤਾਂ ਨਾ ਪਾਇਓ।
ਹੂੰ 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 ਹੂੰ
ਮੈਂ ਧੋਖਾ ਤਾਂ ਨਹੀਂ ਨਾ ਕੀਤਾ ਕਿਸੇ ਨਾਲ। ਮੈਂ ਸਪਸ਼ਟ ਰੂਪ ਦੇ ਵਿੱਚ ਤਾਂ ਆਪਣੇ ਆਪ ਨੂੰ ਮੈਂ ਲੋਕਾਂ ਸਾਹਮਣੇ ਇਹ ਦੱਸਿਆ ਵੀ ਮੈਂ ਕੀ ਹਾਂ।
ਹੂੰ ਹੂੰ ਬਿਲਕੁਲ ਠੀਕ। ਹੂੰ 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 ਹੂੰ
ਲੋਕ ਮੇਰੇ ਤੋਂ ਵਾਧੂ ਦੀ ਐਕਸਪੈਕਟੇਸ਼ਨ ਨਾ ਰੱਖਣ ਵੀ ਮੈਂ ਤਾਂ ਜੀ ਜੇ ਕਰ ਦੂੰਗਾ, ਮੈਂ ਉਹ ਕਰ ਦੂੰਗਾ।
ਨਾ ਰੱਖਣ।
ਮੈਂ ਆਪਣੀ ਜੋ ਜੋ ਮੇਰੀ ਔਕਾਤ ਹੈ ਮੈਂ ਤੁਹਾਡੇ ਸਾਹਮਣੇ ਕਰਤੀ, ਹੁਣ ਤੁਹਾਡਾ ਫੈਸਲਾ ਤੁਸੀਂ ਇਹ 'ਤੇ ਕੀ ਕਰਨਾ।
ਹੂੰ ਹੂੰ ਹੂੰ
ਹੁਣ ਜਿੱਥੋਂ ਤੱਕ ਆ ਜਾਂਦਾ ਮਾਨ ਸਾਹਿਬ ਦੀ ਗੱਲ ਹੈ ਵੀ ਜਿੱਦਾਂ ਹੁਣ ਉਹ ਫੋਟੋ ਦੀ ਗੱਲ ਲਾ ਲਓ, ਵੈਸੇ ਤਾਂ ਸਿੱਧੂ ਨੂੰ ਮੈਂ ਤਾਂ ਕਈ ਵਾਰੀ ਐਂ ਮੰਨ ਲੈਂਦਾ ਹੁੰਦਾ ਵੀ ਯਾਰ ਮੈਂ ਤਾਂ ਉਹਦਾ ਇੱਕ ਜਨਮਦਾਤਾ ਮਾਪਾ ਉਹਦਾ, ਮਤਲਬ ਮਾਂ ਪਿਓ ਦੀ ਜਗ੍ਹਾ 'ਤੇ ਹੈਗਾ ਬਾਇਓਲੋਜੀਕਲ ਉਹਦਾ ਮੈਂ ਫਾਦਰ ਹਾਂ।
ਹੂੰ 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 ਹੂੰ
ਪਰ ਉਦੋਂ ਮਗਰੋਂ ਸਿੱਧੂ ਜਿੰਨਾ ਫੇਮ ਹੋ ਗਿਆ, ਪ੍ਰਸਿੱਧ ਹੋ ਗਿਆ, ਠੀਕ ਹੈ, ਉਹਨੂੰ ਹਰ ਤਬਕੇ ਨੇ, ਹਰ ਹਿੱਸੇ ਨੇ, ਸਮਾਜ ਨੇ ਉਹਨੂੰ ਉਹਨੂੰ ਕਬੂਲ ਕੀਤਾ, ਹੈ ਨਾ।
ਹੂੰ ਦੁਨੀਆ ਦੇ ਹਰ ਹਿੱਸੇ 'ਚ ਅਪਣਾਇਆ ਗਿਆ ਉਹਨਾਂ ਨੂੰ। ਹੂੰ ਹੂੰ ਹੂੰ
ਹੁਣ ਮੇਰੇ ਕੋਲੇ ਕਈ ਬੱਚੇ ਆ ਜਾਂਦੇ ਨੇ ਜਾਂ ਕਈ ਜਿੱਦਾਂ ਇੱਕ ਟਰੈਕਟਰ ਏਜੰਸੀ ਵਾਲਾ ਆ ਗਿਆ, ਜਿੱਦਾਂ ਯੂਕੇ ਦਾ ਇੱਕ ਹੋਟਲ ਵਾਲਾ ਆ ਗਿਆ, ਤਾਂ ਉਹਨਾਂ ਕਹੀ ਸਿੱਧੂ ਦੀ ਫੋਟੋ ਲਾ ਲਈਏ, ਤੇ ਮੈਂ ਇਹਨੂੰ ਹੱਸਣ ਲੱਗ ਜਾਂਦਾ ਵੀ ਬੇਟਾ ਤੈਨੂੰ ਕੋਈ ਫਾਇਦਾ ਹੋਊ ਇਸ ਗੱਲ?
ਹੂੰ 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 ਹੂੰ
ਉਹ ਕਹਿੰਦਾ ਬਾਪੂ ਫਾਇਦਾ ਹੁੰਦਾ।
ਹੂੰ
ਪਹਿਲਾ ਫਾਇਦਾ ਤਾਂ ਇਹ ਹੁੰਦਾ ਵੀ ਮੇਰੇ ਮਨ ਨੂੰ ਸ਼ਾਂਤੀ ਮਿਲਦੀ ਹੈ ਵੀ ਮੈਂ ਬਾਈ ਨੂੰ ਸੁਣਦਾ ਤੇ ਮੈਂ ਬਾਈ ਦੀ ਤਸਵੀਰ ਲਾਊਂਗਾ ਉਹਦੇ ਕਾਰੋਬਾਰ ਦੇ ਉੱਤੇ।
ਹੂੰ ਹੂੰ ਹੂੰ
ਨੰਬਰ ਦੋ ਤੇ ਮੇਰੇ ਵਪਾਰ ਨੂੰ, ਮੇਰੀ ਦੁਕਾਨਦਾਰੀ ਨੂੰ ਫਾਇਦਾ ਹੁੰਦਾ ਹੈ।
ਅਕਸਰ ਦੇਖਿਆ ਕਿ ਹੂੰ
ਉੱਥੇ ਤਾਂ ਮੈਨੂੰ ਵੀ ਖੁਸ਼ੀ ਹੁੰਦੀ ਹੈ ਵੀ ਘੱਟੋ ਘੱਟ ਕੋਈ ਬੰਦਾ ਫੋਟੋ ਲਾਉਂਦਾ ਹੈ, ਉਹਦੇ ਰੁਜ਼ਗਾਰ 'ਚ ਵਾਧਾ ਹੁੰਦਾ ਹੈ ਤੇ ਉਹ ਉਹ ਪਿਆਰ ਕਰਦਾ, ਉਹਨੂੰ ਮਾਨਸਿਕਤਾ ਉਹਦੀ ਸੰਤੁਸ਼ਟ ਹੁੰਦੀ ਹੈ ਉਸ ਗੱਲ ਦੇ ਨਾਲ ਵੀ ਮੈਂ ਖੁਸ਼ ਹਾਂ, ਮੇਰਾ ਭਰਾ ਮੇਰੇ ਸਾਹਮਣੇ ਫੋਟੋ ਲੱਗੀ ਤਾਂ ਮੇਰੇ ਉਹਨੂੰ ਚਾਹੁਣ ਵਾਲੇ ਮੇਰੇ ਕੋਲੇ ਬਹੁਤ ਆਉਂਦੇ ਆ, ਤਾਂ ਮੈਨੂੰ ਵੀ ਲੱਗਦਾ ਵੀ ਲਾ ਲਾ ਯਾਰ ਕੋਈ ਗੱਲ ਨਹੀਂ।
ਹੂੰ ਵਾਧਾ ਹੁੰਦਾ, ਚੰਗੀ ਥਾਂ ਵਰਤਿਆ ਜਾ ਰਿਹਾ। ਹੂੰ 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 ਬਿਲਕੁਲ।
ਪਰੰਤੂ ਜੇ ਹੁਣ ਬੰਦਾ ਕਹੇ ਵੀ ਜਿੱਦੇ ਦੀ ਸਿੱਧੂ ਦੀ ਮੈਂ ਜੇ ਸਿੱਧੂ ਦੀ ਫੋਟੋ ਲਾਉਣਾ ਮੇਰਾ ਨੁਕਸਾਨ ਹੁੰਦਾ ਜਾਂ ਸਿੱਧੂ ਦੀ ਫੋਟੋ ਲਾਉਣਾ ਮੈਨੂੰ ਕੋਈ ਫਰਕ ਨਹੀਂ ਪੈਂਦਾ, ਉੱਥੇ ਮੈਨੂੰ ਐਂ ਲੱਗਦਾ ਵੀ ਜੇ ਤੈਨੂੰ ਫਰਕ ਨਹੀਂ ਪੈਂਦਾ ਫਿਰ ਤੈਨੂੰ ਨਹੀਂ ਲਾਉਣੀ ਚਾਹੀਦੀ।
ਹੂੰ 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 ਨਹੀਂ ਲਾਉਣੀ ਚਾਹੀਦੀ। ਇਸੇ ਤਰੀਕੇ ਨਾਲ ਹੀ ਹੋਇਆ।
ਜਾਂ ਤਾਂ ਤੁਸੀਂ ਇਸ ਗੱਲ ਨੂੰ ਨਹੀਂ ਨਹੀਂ ਮੇਰੀ ਜਿਹੜੀ ਗੱਲ, ਜਾਂ ਤਾਂ ਤੁਸੀਂ ਇਸ ਗੱਲ ਨੂੰ ਕਬੂਲ ਕਰੋ।
ਹੂੰ ਹੂੰ
ਉਹ ਜਿੱਦਾਂ ਕੋਈ ਮਾਨ ਸਾਹਿਬ ਨੂੰ ਕਿਸੇ ਪੱਤਰਕਾਰ ਨੇ ਪੁੱਛਿਆ ਹੋਣਾ ਵੀ ਤੁਸੀਂ ਪਿਛਲੀ ਇਲੈਕਸ਼ਨ ਦੇ ਵਿੱਚ ਸੰਗਰੂਰ ਦੇ ਉੱਤੇ ਇਲੈਕਸ਼ਨ ਸਰਕਾਰ ਪਹਿਲਾ ਇਲੈਕਸ਼ਨ ਹਾਰੀ ਹੈ ਜਨਾਬ, ਵੀ ਸਿੱਧੂ ਦੇ
ਹੂੰ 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 ਹੂੰ
ਅਪੀਲ ਕਰਕੇ ਜਾਂ ਸਿੱਧੂ ਦੀ ਮੌਤ ਕਰਕੇ ਤੁਹਾਨੂੰ ਜਿਹੜੀ ਸਿੰਪਥੀ ਵੋਟ ਪੈ ਗਈ, ਉਹ ਕਹਿੰਦੇ ਨਹੀਂ, ਮੇਰਾ ਚਾਲੀ ਸਾਲ ਦਾ ਕੈਰੀਅਰ ਹੈ।
ਹੂੰ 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 ਨਹੀਂ, ਪਰ ਲੋਕ ਮੰਨਦੇ ਆ ਜਿਹੜੀ ਜਿਹੜੀ ਸਿੱਧੂ ਦੀ ਤਿੰਨ ਸੈਕਿੰਡ ਦੀ ਵੀਡੀਓ ਵਾਇਰਲ ਹੋਈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਬਾਬਾ ਜੀ ਤੁਸੀਂ ਆਏ ਨਹੀਂ, ਮੈਂ ਤੁਹਾਡੇ ਲਈ ਆਉਣਾ ਚਾਹੁੰਦਾ ਸੀ, ਉਹਦਾ ਬਹੁਤ ਵੱਡੀ ਸਿੰਪਥੀ ਸਿਮਰਨਜੀਤ ਸਿੰਘ ਮਾਨ ਨੂੰ ਮਿਲੀ, ਪਰ ਉਹ ਨਹੀਂ ਮੰਨ ਰਹੇ।
ਆਪਾਂ ਮੰਨ ਆਪਾਂ ਇਸ ਗੱਲ ਨੂੰ ਮੰਨਦੇ ਹਾਂ ਵੀ
ਪਰ ਇੱਕ ਪਾਸੇ ਫੋਟੋ ਵੀ ਲਾ ਰਹੇ।
ਦੇਖੋ ਜੀ, ਇੱਕ ਮੇਰੀ ਗੱਲ, ਉਹ ਉਸ ਵੀਡੀਓ ਦਾ ਮੈਂ ਤੁਹਾਨੂੰ ਸੱਚ ਦੱਸਦਾ ਸਾਰੀ।
ਹੂੰ
ਤੁਸੀਂ ਇਸ ਤਰ੍ਹਾਂ ਬੈਠੇ ਹੋ, ਬੇਟਾ ਕੁਰਸੀ ਤੇ ਬੈਠਾ ਹੈ, ਮੈਂ ਗੇਟ ਦੇ ਕੋਲੇ ਖੜਾ, ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਵੀਰ ਨੇ, ਭਰਾ ਨੇ ਆਪਣੇ, ਹਨਾ, ਉਹ ਆਉਂਦੇ ਨੇ, ਉਹ ਬੇਟਾ ਬੈਠਾ ਹੈ ਔਰ ਮੈਂ ਜਸਕਰਨ ਸਿੰਘ ਸਾਹਿਬ ਨੂੰ ਗਲਵੱਕੜੀ ਪਾ ਕੇ ਮਿਲਦੇ ਆ।
ਹੂੰ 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 ਆਏ, ਹਾਂ, ਹੂੰ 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 ਹੂੰ
ਇੰਨੇ ਚ ਸਾਈਡ ਤੋਂ ਕੋਈ ਬੰਦਾ ਸਾਡੀ ਵੀਡੀਓ ਬਣਾ ਲੈਂਦਾ, ਨਾ ਮੈਨੂੰ ਨਾ ਸਿੱਧੂ ਨੂੰ।
ਹੂੰ ਹੂੰ ਕਿਸੇ ਨੂੰ ਨਹੀਂ ਪਤਾ।
ਆਹ ਲਾਈਟ ਮੱਥੇ ਲੱਗਦੀ ਹੈ, ਸਾਨੂੰ ਨਹੀਂ ਪਤਾ ਵੀ ਸਾਡੀ ਵੀਡੀਓ ਬਣ ਗਈ ਜਾਂ ਸਾਡੀ
ਹੂੰ ਹੂੰ ਹੂੰ
ਪਾਸੇ ਤੋਂ ਕਿਸੇ ਉਹਨਾਂ ਦੇ ਨਾਲ ਆਏ ਟੀਮ ਮੈਂਬਰ ਨੇ, ਹਾਂ, ਕਿਸੇ ਨੇ ਵੀਡੀਓ ਬਣਾ ਲਈ।
ਮੇਰੇ ਕਹਿਣ ਦਾ ਮਤਲਬ ਉਨੀ ਕੁ ਵੀਡੀਓ ਦੇ ਨਾਲ ਹੀ ਬਹੁਤ ਵੱਡਾ ਫਾਇਦਾ ਹੋਇਆ। ਹੂੰ
ਉਹ ਉਸ ਤੋਂ ਬਾਅਦ ਜਸਕਰਨ ਸਿੰਘ ਆਪਦੇ ਫੋਨ ਤੋਂ ਸਿੱਧੂ ਦੀ ਮਾਨ ਸਾਹਿਬ ਨਾਲ ਗੱਲ ਕਰਾਉਂਦਾ।
ਹੂੰ ਗੱਲ ਕਰਾਉਂਦੇ, ਹਾਂ।
ਗੱਲ ਉਹਨੇ ਕੀਤੀ ਹੈ, ਗੱਲ ਉਹਨੇ ਕੀਤੀ ਹੈ, ਕਿਉਂਕਿ ਮੈਂ ਮੈਂ ਵੀ ਸਤਿਕਾਰ ਕਰਦਾ, ਮੈਂ ਕਿਹੜਾ ਗੱਲ ਨਹੀਂ ਕਰ ਸਕਦਾ ਮਾਨ ਸਾਹਿਬ ਨੂੰ, ਮੈਂ ਵੋਟ ਪਾਵਾਂ ਚਾਹੇ ਨਾ ਪਾਵਾਂ, ਆਖਰ ਨੂੰ ਸਾਡੇ ਲੀਡਰ ਨੇ, ਕੱਲ੍ਹ ਨੂੰ ਮੈਂ ਵੀ ਉਹਨਾਂ ਕੋਲ, ਸਾਡਾ ਕੋਈ ਤਕਰਾਰ ਥੋੜ੍ਹੀ ਆ ਆਪਸ ਵਿੱਚ।
ਹੂੰ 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 ਬਿਲਕੁਲ ਬਿਲਕੁਲ। ਹੂੰ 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 ਤਕਰਾਰ ਨਹੀਂ। ਹੂੰ
ਪਰੰਤੂ ਜਿੰਨੀ ਕੁ ਗੱਲ ਹੋਈ ਹੈ, ਮੈਂ ਉਹ ਤਾਂ ਲੋਕਾਂ ਦੇ ਸਾਹਮਣੇ ਇੱਕ ਇਹ ਸਵਾਲ ਨਾ ਬਣੇ, ਉਹਨੂੰ ਕਲੀਅਰ ਕਰਨਾ।
ਹੂੰ ਹੂੰ
ਗੱਲ ਹੋਈ ਸੀ, ਗੱਲ ਮਿਲਣ ਦੀ ਹੋਈ ਸੀ, ਉਹ ਤੋਂ ਤੁਸੀਂ ਜੋ ਸੁਣਿਆ ਉਹ ਗੱਲ ਬਿਲਕੁਲ ਸਹੀ ਹੈ ਜਿਹੜੀ ਉਹਦੇ ਵਿੱਚ ਗੱਲ ਹੋਈ ਹੈ।
ਹੂੰ ਹੂੰ ਹੂੰ
ਪਰੰਤੂ ਜੇ ਤੁਹਾਡੀ ਮੇਰੇ ਨਾਲ ਇੱਕ ਕਾਲ ਤੇ ਗੱਲ ਹੋ ਗਈ ਤਾਂ ਮੈਂ ਸਮਰਪਣ ਤਾਂ ਨਹੀਂ ਕਰਤਾ ਤੁਹਾਡੇ ਅੱਗੇ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੈ।
ਹੂੰ ਹੂੰ
ਇੱਕ ਆਰਾਮ ਰਮਈ ਹੈ, ਇਨਸਾਨੀ ਫਿਤਰਤ, ਆਪਾਂ ਜਦੋਂ ਮਿਲਦੇ ਹਾਂ, ਸਤਿ ਸ਼੍ਰੀ ਅਕਾਲ ਬਾਪੂ ਜੀ, ਮਿਲਦੇ ਹਾਂ ਆਪਾਂ, ਇਹ ਤਾਂ ਆਪਣੀਆਂ ਰੂਟੀਨ ਦੀਆਂ ਗੱਲਾਂ ਹੋਈਆਂ।
ਹੂੰ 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 ਆ ਇਹਦਾ ਮਤਲਬ ਇਹ ਨਹੀਂ ਕਿ ਉਹਦਾ ਪਰਿਵਾਰ ਹੋਣ।
ਚਲੋ ਉਹਦਾ ਸਾਨੂੰ ਜਦੋਂ ਕਾਫੀ ਵਾਇਰਲ ਹੋ ਗਈ, ਉਸ ਤੋਂ ਬਾਅਦ ਪਤਾ ਲੱਗਿਆ,
ਹੂੰ ਹੂੰ
ਬੇਟਾ ਵੀ ਬਹੁਤ ਹੈਰਾਨ ਹੋਇਆ ਵੀ ਇਹ ਗੱਲ ਕੀ ਸੀ, ਗੱਲ ਬਾਤ ਕਿੱਧਰ ਨੂੰ ਗਈ।
ਹੂੰ
ਠੀਕ ਹੈ, ਉਸ ਤਰ੍ਹਾਂ ਦਾ ਹੀ ਇਹ ਫੋਟੋ ਵਾਲਾ ਸਿਸਟਮ ਜਿਹਾ ਚੱਲੀ ਜਾਂਦਾ ਹੁਣ।
ਹੂੰ
ਮੈਂ ਇਹ ਕਹਿੰਦਾ ਵੀ ਜਾਂ ਤਾਂ ਤੁਸੀਂ ਇਸ ਗੱਲ ਨੂੰ ਕਬੂਲ ਕਰੋ ਵੀ ਯਾਰ ਹਾਂ ਸਾਡਾ ਜਵਾਕ ਆ, ਸਾਨੂੰ ਫਾਇਦਾ ਹੁੰਦਾ ਇਸ ਫੋਟੋ ਲਾਏ।
ਹੂੰ ਹੂੰ
ਜੇ ਤੁਸੀਂ ਫਾਇਦਾ ਵੀ ਨਹੀਂ ਮੰਨਦੇ, ਫੋਟੋ ਵੀ ਲਾਉਂਦੇ ਹੋ, ਫਿਰ ਥੋੜ੍ਹਾ ਜਿਹਾ ਮੈਨੂੰ ਐਂ ਲੱਗਦਾ ਯਾਰ ਕੀ ਹੈ ਇਹ।
ਹੂੰ।